ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਆ ਜਿਹੜੀ ਮੈਂ ਝੋਨੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, ਕਿਸਾਨ ਵੀਰੋ, ਪਿਛਲੀ ਵਾਰ ਵੀ ਆਪਾਂ ਸੁੱਕੇ ਕੱਦੂ ਵਾਲਾ, ਭਾਵ ਬਿਨਾਂ ਕੱਦੂ ਕੀਤਿਆਂ ਪੈਲੀ ਨੂੰ ਵਾਹ ਕੇ ਸੁਹਾਗਾ ਮਾਰ ਕੇ ਝੋਨਾ ਲਗਾਇਆ ਸੀ ਅਤੇ ਆਪਣਾ ਝੋਨਾ ਜਿਹੜਾ ਉਹ ਬਹੁਤ ਵਧੀਆ ਕਾਮਯਾਬ ਹੋਇਆ ਸੀ। ਸੋ ਦੋਸਤੋ, ਇਸ ਵਾਰ ਵੀ, ਕਿਉਂਕਿ ਪਿਛਲੀ ਵਾਰ ਜਦੋਂ ਝੋਨਾ ਆਪਣਾ ਉਵੇਂ ਕਾਮਯਾਬ ਹੋਇਆ ਸੀ, ਤਾਂ ਆਪਾਂ ਇਸ ਵਾਰ ਵੀ ਜਿਹੜਾ ਝੋਨਾ ਵਾ ਉਹ ਆਪਾਂ ਬਿਨਾਂ ਕੱਦੂ ਕੀਤਿਆਂ ਉਵੇਂ ਹੀ ਲਾਉਣਾ ਸੀ। ਪਰ ਦੋਸਤੋ, ਇਹ ਅੱਜ ਦੇ ਟਾਈਮ ਤੱਕ ਪਿਛਲੀ ਵਾਰ ਝੋਨਾ ਬਹੁਤ ਸੋਹਣਾ ਸੀ, ਪਰ ਇਸ ਵਾਰ ਜਿਹੜਾ ਝੋਨਾ ਆਪਣਾ ਇਹ ਓਨਾ ਵਧੀਆ ਨਹੀਂ ਹੋਇਆ। ਇਸ ਦੇ ਦੋ ਤਿੰਨ ਕਾਰਨ ਕਿਸਾਨ ਵੀਰੋ। ਇੱਕ ਤਾਂ ਇਸ ਵਾਰ ਮੀਂਹ ਨਹੀਂ ਆਏ। ਪਿਛਲੀ ਵਾਰ ਮੀਂਹ ਮੂੰਹ ਪੈ ਗਏ ਸੀ, ਪਾਣੀ ਵਾਧੂ ਸੀ, ਕੋਈ ਔੜ ਨਹੀਂ ਲੱਗੀ ਅਤੇ ਜਿਹੜਾ ਕੱਖ ਸੀ ਉਹ ਵੀ ਨਹੀਂ ਵਿੱਚ ਹੋਇਆ। ਇਸ ਵਾਰ ਕੀ ਹੋਇਆ ਕਿਸਾਨ ਵੀਰੋ ਕਿ ਇਹਦੇ ਵਿੱਚ ਕੱਖ ਹੋ ਗਿਆ ਸੀ ਝੋਨੇ ਦੇ ਵਿੱਚ। ਹੁਣ ਨੋਮਨੀ ਗੋਲਡ ਸਪਰੇਅ ਪਿਛਲੇ ਹਫਤੇ ਕੀਤੀ, ਜਿਸ ਨਾਲ ਕੱਖ ਤਾਂ ਜਿਹੜਾ ਮੁੜ ਗਿਆ ਵਾ ਅਤੇ ਵੈਸੇ ਹੁਣ ਝੋਨਾ ਠੀਕ ਆ, ਵੈਸੇ ਇੰਨਾ ਮਾਲਾ ਮਾੜਾ ਵੀ ਨਹੀਂ। ਅਤੇ ਪਰ ਇਸ ਦਾ ਵੱਡਾ ਕਾਰਨ ਇਹੀ ਹੋਇਆ, ਪਿਛਲੀ ਵਾਰ ਮੀਂਹ ਜ਼ਿਆਦਾ ਪੈਣ ਨਾਲ ਪਾਣੀ ਪੂਣੀ ਇਹਦੇ 'ਚ ਖੜ੍ਹਾ ਰਿਹਾ, ਬਾਹਲੇ ਟਾਈਮ ਸੈੱਲ ਰਹੀ, ਐਤਕੀ ਔੜ ਲੱਗ ਗਈ। ਅਤੇ ਕੋਈ ਨਹੀਂ, ਮੈਂ ਪਰ ਮੈਂ ਤਾਂ ਇਹ ਸੋਚਿਆ ਵਾ ਬਈ ਆਪਾਂ ਹੌਸਲਾ ਨਹੀਂ ਹਾਰਨਾ। ਜਿਹੜੀ ਇਹ ਸਕੀਮ ਆ ਸੁੱਕੇ ਕੱਦੂ ਵਾਲੀ, ਭਾਵ ਬਿਨਾਂ ਕੱਦੂ ਕੀਤਿਆਂ ਝੋਨੇ ਵਾਲੀ, ਇਹ ਝੋਨਾ ਇਸ ਤਰ੍ਹਾਂ ਹੀ ਅੱਗੇ ਤੋਂ ਇਸ ਖੇਤ ਦੇ ਵਿੱਚ ਤਾਂ ਖਾਸ ਤੌਰ 'ਤੇ ਇਸ ਤਰ੍ਹਾਂ ਹੀ ਲਾਇਆ ਕਰਾਂਗੇ, ਕਿਉਂਕਿ ਪਿਛਲੀ ਵਾਰ ਵੀ ਇਸ ਖੇਤ ਦੇ ਵਿੱਚ ਬਿਨਾਂ ਕੱਦੂ ਕੀਤਿਆਂ ਝੋਨਾ ਲਾਇਆ ਸੀ ਅਤੇ ਇਸ ਵਾਰ ਵੀ ਜਿਹੜਾ ਇਸ ਖੇਤ ਦੇ ਵਿੱਚ ਝੋਨਾ ਵਾ ਉਹ ਆਪਾਂ ਬਿਨਾਂ ਕੱਦੂ ਕੀਤਿਆਂ ਲਾਇਆ ਸੀ। ਇੱਕ ਦੋ ਜਿਹੜੀਆਂ ਹੋਰ ਊਣਤਾਈਆਂ ਰਹਿ ਗਈਆਂ, ਉਹਨਾਂ ਨੂੰ ਅਗਲੀ ਵਾਰ ਤੋਂ ਦਰੁਸਤ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਜਿਹੜੀ ਇਹ ਸਿੱਧ ਬਿਨਾਂ ਕੱਦੂ ਕੀਤਿਆਂ ਸੁੱਕੇ ਕੱਦੂ ਵਾਲਾ ਝੋਨਾ ਵਾ ਉਹ ਆਪਾਂ ਇਸ 'ਤੇ ਇਸ ਤਰ੍ਹਾਂ ਹੀ ਲਗਾਇਆ ਕਰਾਂਗੇ। ਸੋ ਇਸ ਦੇ ਬਾਰੇ ਤੁਹਾਡੇ ਕੋਲੇ ਕੋਈ ਜਾਣਕਾਰੀ ਹੋਵੇ, ਸਲਾਹ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਵੈਸੇ ਬਾਬੇ ਦੀ ਕਿਰਪਾ ਨਾਲ ਆਪਦੀ ਮਿਹਨਤ ਦਾ ਜਿਹੜਾ ਮੁੱਲ ਆ ਉਹ ਜ਼ਰੂਰ ਮੋੜੂਗਾ ਇਹ ਝੋਨਾ, ਕਿਉਂਕਿ ਆਪਾਂ ਦਵਾਈ ਆ ਜਿਹੜੀ ਕੱਖਾਂ ਵਾਲੀ ਆ, ਨਦੀਨਾਂ ਵਾਲੀ ਆ, ਉਹ ਕਰ ਦਿੱਤੀ ਆ ਇਹਦੇ 'ਤੇ। ਵੈਸੇ ਨਦੀਨ ਵਾਪਸ ਮੁੜ ਗਏ ਆ, ਕੇਰਾਂ ਸੁੱਕ ਗਏ ਆ। ਹੁਣ ਯੂਰੀਆ ਦੀ ਇੱਕ ਬੋਰੀ ਹੋਰ ਪਾਵਾਂਗੇ ਇਹਦੇ 'ਤੇ ਅਤੇ ਝੋਨੇ ਨੇ ਚੜ੍ਹ ਜਾਣਾ ਵਾ। ਬਾਬੇ ਦੀ ਕਿਰਪਾ ਚਾਹੀਦੀ ਆ, ਇੰਨਾ ਵੀ ਨਹੀਂ ਕਿ ਆਪਾਂ ਮਿਹਨਤ ਕੀਤੀ ਆ ਉਹਦਾ ਜਿਹੜਾ ਮੁੱਲ ਆ ਉਹ ਆਪਾਂ ਨੂੰ ਜ਼ਰੂਰ ਮਿਲੇਗਾ। ਪਰ ਥੋੜ੍ਹਾ ਕੁ ਮਸ ਮਨ ਨੂੰ ਮਹਿਸੂਸ ਹੁੰਦਾ ਵੀ ਪਿਛਲੀ ਵਾਰ ਨਾਲ ਥੋੜ੍ਹਾ ਕੁ ਲੱਗ ਰਿਹਾ ਵਾ ਬਈ ਇਹ ਝੋਨਾ ਹਜੇ ਓਨਾ ਨਹੀਂ ਬਣਿਆ ਵਧੀਆ ਜਿੰਨਾ ਪਿਛਲੀ ਵਾਰ ਅੱਜ ਦੀ ਤਰੀਕ ਤੱਕ ਵਧੀਆ ਬਣ ਗਿਆ ਸੀ। ਸੋ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਆਪਦੀ ਰਾਏ ਸਾਡੇ ਨਾਲ ਸਾਂਝੀ ਕਰਿਓ। ਧੰਨਵਾਦ ਜੀ।